ਜਿਹੜੇ ਚਿੱਟਾ ਵੇਚਦੇ ਨਾ, ਉਹ ਧਾਨਕ ਸਮਾਜ ਤੋਂ ਨਹੀਂ, ਧਾਨਕ ਸਮਾਜ ਤੋਂ ਨਹੀਂ। ਹਰ ਵਾਰੀ ਅਖਬਾਰ 'ਚ ਜਿਹੜਾ ਨਾਮ ਲੱਗਦਾ ਨਾ ਸਾਡਾ ਧਾਨਕੇ ਮਹੱਲਾ, ਇਹ ਗਲਤ ਲੱਗਦਾ ਮੈਨੂੰ। ਇਹ ਬਲਦੇਵ ਨਗਰ ਪਲੀਜ਼।
ਅੱਛਾ, ਠੀਕ ਹੈ।
Note note note.
ਆਪਾਂ ਸਮਾਜ ਨੂੰ, ਕਿਸੇ ਵੀ ਸਮਾਜ ਦੇ ਲਈ ਗਲਤ ਨਹੀਂ, ਹਾਂ,
ਸਾਡੇ ਸਮਾਜ ਦਾ ਨਾਮ ਗਲਤ ਲਿਆ ਹੋਇਆ।
ਠੀਕ ਹੈ, ਠੀਕ ਹੈ, ਸਮਝ ਗਿਆ।
ਨਹੀਂ ਨਹੀਂ, ਕਿਸੇ ਵੀ ਸਮਾਜ ਦੇ ਲਈ ਗਲਤ ਨਹੀਂ ਅਸੀਂ ਬੋਲਣਾ। ਬਿਲਕੁਲ ਠੀਕ ਗੱਲ ਹੈ ਤੁਹਾਡੀ। ਆਪਾਂ ਸਿਰਫ ਇੱਕ ਏਰੀਆ ਦੀ ਗੱਲ ਕਰ ਰਹੇ ਹਾਂ, ਆਪਾਂ ਉਹਦੀ ਗੱਲ ਕਰ ਰਹੇ ਹਾਂ, ਠੀਕ ਹੈ।
ਬਲਦੇਵ ਨਗਰ ਲਿਖ, ਰਾਈਟ ਸਰ, ਠੀਕ ਹੈ ਸਰ।
ਮਹਾਨਗਰ 'ਚ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਲਗਾਤਾਰ ਪੁਲਿਸ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਉੱਥੇ ਹੀ ਅੱਜ ਪੰਜਾਬ ਭਰ ਦੇ ਵਿੱਚ ਕਾਸੋ ਓਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਕਈ ਇਲਾਕਿਆਂ ਦੇ ਵਿੱਚ ਘਰਾਂ ਦੀ ਤਲਾਸ਼ੀ ਲਿੱਤੀ ਗਈ। ਉੱਥੇ ਹੀ ਅੱਜ ਧਾਨਕੀਆਂ ਮੁਹੱਲੇ ਦੇ ਵਿੱਚ ਭਾਰੀ ਪੁਲਿਸ ਫੋਰਸ ਦੇ ਨਾਲ ਕਮਿਸ਼ਨਰ ਧਨਪ੍ਰੀਤ ਕੌਰ ਮੌਕੇ ਤੇ ਪਹੁੰਚੇ। ਇਸ ਦੌਰਾਨ ਜੁਆਇੰਟ ਕਮਿਸ਼ਨਰ, ਏਡੀਸੀਪੀ ਇੱਕ ਸਮੇਤ ਕਈ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਰਹੇ। ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਕਈ ਵਾਰ ਪੁਲਿਸ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਚੁੱਕਿਆ ਹੈ। ਇਸ ਦੌਰਾਨ ਕੁਝ ਤਸਕਰਾਂ ਦੇ ਖਿਲਾਫ ਪਹਿਲੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਚੁੱਕੀ ਹੈ, ਜਿਸ ਤੋਂ ਬਾਅਦ ਅੱਜ ਪੁਲਿਸ ਵੱਲੋਂ ਕੁਝ ਸ਼ੱਕੀ ਲੋਕਾਂ ਦੀ ਲਿਸਟ ਵੀ ਜਾਰੀ ਕੀਤੀ ਗਈ, ਜਿਨ੍ਹਾਂ ਦੇ ਘਰਾਂ ਦੀ ਪੁਲਿਸ ਦੇ ਵੱਲੋਂ ਤਲਾਸ਼ੀ ਲਿੱਤੀ ਜਾ ਰਹੀ ਹੈ। ਇਸ ਦੌਰਾਨ ਭਾਰੀ ਪੁਲਿਸ ਬਲ ਦੇਖ ਕੇ ਇਲਾਕੇ ਦੇ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਦੱਸਿਆ ਕਿ ਅੱਜ ਦਸ ਵੱਖ-ਵੱਖ ਇਲਾਕਿਆਂ ਦੇ ਵਿੱਚ ਤਲਾਸ਼ੀ ਲਿੱਤੀ ਜਾ ਰਹੀ ਹੈ।
ਸੋ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜੋ ਵੱਖੋ ਵੱਖਰੀਆਂ ਕਾਰਵਾਈਆਂ ਪੂਰੇ ਪੰਜਾਬ ਸਟੇਟ 'ਚ ਕਰਾਈਆਂ ਜਾ ਰਹੀਆਂ ਹੈ, ਜਲੰਧਰ ਕਮਿਸ਼ਨਰੇਟ ਪੁਲਿਸ ਨੇ ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਧਾਨਕੀਆਂ ਮੁਹੱਲੇ ਦੇ ਵਿੱਚ ਮੇਰੀ ਸੁਪਰਵਿਜ਼ਨ ਦੇ ਅਧੀਨ ਤੇ ਇਹ ਤੋਂ ਇਲਾਵਾ ਦਸ ਹੋਰ ਥਾਵਾਂ ਤੇ ਵੱਖੋ ਵੱਖਰੇ ਅਫਸਰਾਂ ਦੀ ਸੁਪਰਵਿਜ਼ਨ ਦੇ ਅਧੀਨ ਉਸ ਏਰੀਆ ਦੀ ਕੋਰਡਨ ਐਂਡ ਸਰਚ ਕਰਾਈ ਜਾ ਰਹੀ ਹੈ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਵੀ ਅਚਨਚੇਤ ਇੱਕ ਟਾਈਮ ਡਿਸਾਈਡ ਕਰਕੇ ਉਹਨਾਂ ਏਰੀਆਜ਼ ਦੀ ਜਿੱਥੋਂ ਸਾਨੂੰ ਸੇਫ ਪੰਜਾਬ ਦੀ ਟਿਪ ਲਾਈਨਸ ਤੋਂ ਤੇ ਪਬਲਿਕ ਦੇ ਨਾਲ ਇੰਟਰੈਕਸ਼ਨ ਚੋਂ ਨਸ਼ਾ ਵੇਚਣ ਦੀ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆ ਨੂੰ ਡੋਮੀਨੇਟ ਕਰਕੇ ਉੱਥੇ ਇੱਕ ਵਾਰੀ ਰੇਡ ਕਰਾ ਕੇ ਚੈੱਕ ਕਰਾਇਆ ਜਾਏ ਜੀ। ਸੋ ਇਸੇ ਅਧੀਨ ਇਸ ਮਹੱਲੇ ਦੇ ਵਿੱਚ ਮੇਰੇ ਵੱਲੋਂ ਸਮੇਤ Joint C P, A C P Central and Additional D C P one ਦੇ ਨਾਲ ਇੱਥੇ ਚੈਕਿੰਗ ਕੀਤੀ ਗਈ। ਸੋ ਸਾਡੇ ਇੱਥੇ ਜਿਹੜੇ ਤੁਸੀਂ ਵੀ ਨਾਲ ਜਿਵੇਂ ਦੇਖਿਆ ਕਿ ਜੋ ਸਾਡੇ ਇੱਥੋਂ ਮੇਨ ਪੈਡਲਰ ਸੀਗੇ, ਜਿਨ੍ਹਾਂ ਦੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਉਸ ਤੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਅਜੇ ਆਪਣੀ ਰਿਹਾਇਸ਼ ਤੇ ਇੱਥੇ ਨਹੀਂ ਮਿਲਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਹਨ ਜੀ।
ਅੱਜ ਕੁਝ ਮਿਲਿਆ ਕੋਈ ਸਮਾਨ ਵਗੈਰਾ ਜਾਂ?
ਜੀ, ਹੁਣ ਤੱਕ ਬਹੁਤ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਇੱਕ ਵਾਰ ਸ਼ੇਅਰ ਕਰ ਲਾਂਗੇ, ਬਟ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ, ਸੋ ਉਸ ਦੇ ਵਿੱਚ ਅਸੀਂ ਚਾਰ ਤੋਂ ਪੰਜ ਐਫ ਆਈ ਆਰਸ ਫਿਲਹਾਲ ਰਜਿਸਟਰ ਕਰ ਰਹੇ ਹਾਂ, ਜੇ ਜੋ ਵੱਖੋ ਵੱਖਰੇ ਥਾਣਿਆਂ 'ਚ ਹੈ, ਸਿਰਫ ਇੱਥੋਂ ਦੀ ਹੀ ਨਹੀਂ। ਸੋ ਜਿਹਦੇ ਵਿੱਚ ਸਾਨੂੰ ਦੋਸ਼ੀਆਂ ਤੋਂ ਰਿਕਵਰੀ ਵੀ ਹੋਈ ਹੈ ਤੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਉੱਪਰ ਜਿਹੜੀ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ ਦਿਓ।
ਜੀ, ਜਿਵੇਂ ਆਪਣੀਆਂ ਪੰਜ ਸਬ ਡਿਵੀਜ਼ਨਸ ਹੈ, ਸੋ ਹਰੇਕ ਸਬ ਡਿਵੀਜ਼ਨ ਦੇ ਵਿੱਚ ਹਰੇਕ ਥਾਣੇ ਦਾ ਇੱਕ ਏਰੀਆ ਜਿਹੜਾ ਕਿ ਉਹਨਾਂ ਦੇ ਮੁਤਾਬਿਕ ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ, ਉਹਦੇ ਵਿੱਚ ਕਰਾਇਆ ਜਾ ਰਿਹਾ।
ਜਿਵੇਂ ਅਲੀ ਮਹੱਲੇ 'ਚ ਕਰਾਇਆ ਜੀ, ਆਪਾਂ ਇੱਥੇ ਧਾਂਕੀਆਂ ਮਹੱਲੇ 'ਚ ਕਰਾਇਆ, ਰੇੜੂ ਪਿੰਡ 'ਚ ਕਰਾਇਆ, ਗੜੇ ਪਿੰਡ 'ਚ ਕਰਾ ਰਹੇ ਹਾਂ ਤੇ ਬਾਂਬੀਆਵਾਲ 'ਚ ਕਰਾ ਰਹੇ ਹਾਂ, ਕੈਂਟ ਦੇ ਵੀ ਦੋ ਏਰੀਆਜ਼ 'ਚ ਕਰਾ ਰਹੇ ਹਾਂ। ਸੋ ਆਪਾਂ ਵੱਖੋ ਵੱਖਰੀ ਥਾਵਾਂ ਤੇ ਇੱਕ ਟਾਈਮ ਤੇ ਪੂਰੇ ਡਿਸਟ੍ਰਿਕਟ ਦੇ ਥਾਵਾਂ ਤੇ, ਜਿੱਥੇ ਕਿ ਸਾਨੂੰ ਨਸ਼ਾ ਵੇਚਣ ਦੀ ਸ਼ਿਕਾਇਤ ਜਾਂ ਪਬਲਿਕ ਨੇ ਸਾਨੂੰ ਡਾਇਰੈਕਟਲੀ ਦੱਸਿਆ ਹੋਵੇ ਜਾਂ ਸੇਫ ਪੰਜਾਬ ਦੀ ਟਿਪ ਲਾਈਨ ਤੇ ਸਾਡੇ ਕੋਲ ਆਇਆ ਹੋਵੇ, ਉਸ ਬੇਸਿਸ ਤੇ ਅਸੀਂ ਰੇਡ ਕਰਕੇ ਕਾਰਵਾਈ ਕਰਾ ਰਹੇ ਹਾਂ।
ਲਾਸਟ 'ਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਈਆਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਟਾਈਮ ਹੋ ਗਿਆ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਫਰਕ ਪਏਗਾ। ਸੋ ਮੈਂ ਇਹਦੇ ਇਹਦੇ ਥਰੂ ਇਹੀ ਦੱਸਣਾ ਚਾਹਾਂਗੀ ਜੀ ਕਿ ਸਾਡੀ ਜਿਹੜੀ ਇਹ ਕਾਰਵਾਈ ਹੈ, ਇਹ ਜਿਸ ਰੂਪ 'ਚ ਜਿਸ ਐਨਰਜੀ ਨਾਲ ਪਹਿਲਾਂ ਚੱਲ ਰਹੀ ਸੀ, ਹੁਣ ਵੀ ਅਸੀਂ ਉਸੇ ਐਨਰਜੀ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ ਜੀ।
Thank you.
ਇਸ ਤਹਿਤ ਅੱਜ ਜੁਆਇੰਟ ਸੀਪੀ ਏਡੀਸੀਪੀ ਇੱਕ ਦੇ ਨਾਲ ਮਿਲ ਕੇ ਕੁਝ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ। ਤਲਾਸ਼ੀ ਦੇ ਦੌਰਾਨ ਪੁਲਿਸ ਦੇ ਵੱਲੋਂ ਚਾਰ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ ਅਤੇ ਇਸ ਦੌਰਾਨ ਕੁਝ ਨਸ਼ਾ ਵੀ ਬਰਾਮਦ ਹੋਇਆ।
ਨਮਸਕਾਰ, Star News Punjabi Tv ਦੇਖਣ ਵਾਲਿਆਂ ਦਾ ਸਵਾਗਤ ਹੈ। ਮੈਂ ਦਵਿੰਦਰ ਵਰਮਾ ਲੈ ਕੇ ਆ ਰਿਹਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸਿਤਾਰੇ, ਜਿਸ ਵਿੱਚ ਮੈਂ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ ਇੱਕ ਫੋਨ ਕਾਲ ਦੇ ਵਿੱਚ ਕਰਾਂਗਾ। ਸੋ ਦੇਖਣਾ ਨਾ ਭੁੱਲਣਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸਿਤਾਰੇ, ਰੋਜ਼ਾਨਾ ਸ਼ਾਮ ਅੱਠ ਤੋਂ ਸਾਢੇ ਅੱਠ।
ਤੁਸੀਂ ਦੇਖ ਰਹੇ ਹੋ Star News Punjabi.